ਪੰਜਾਬ ਦੇ ਵਿੱਚ ਐਮਸੀ ਇਲੈਕਸ਼ਨ ਹੋਏ ਤੇ ਇੱਕ ਤੋਂ ਬਾਅਦ ਇੱਕ ਵੱਖ-ਵੱਖ ਸ਼ਹਿਰਾਂ ਦੇ ਨਵੇਂ ਮੇਅਰਾਂ ਦਾ ਐਲਾਨ ਕੀਤਾ ਗਿਆ ਤੇ ਇੱਕ ਵਾਰ ਫਿਰ ਅੱਜ ਅਮਨ ਅਰੋੜਾ, ਆਪ ਪੰਜਾਬ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਦੇ ਨਾਲ ਉਹਨਾਂ ਦੇ ਨਾਲ ਹੋਰ ਵੀ ਆਪ ਆਗੂ ਮੌਜੂਦ ਰਹੇ ਤੇ ਬਠਿੰਡਾ ਦੇ ਨਵੇਂ ਮੇਅਰ ਦਾ ਐਲਾਨ ਕਰ ਦਿੱਤਾ ਗਿਆ ਹੈ। 48 ਨੰਬਰ ਵਾਰਡ ਬਠਿੰਡਾ ਤੋਂ ਕੌਂਸਲਰ ਜੇਤੂ ਰਹਿ ਚੁੱਕੇ ਨੇ ਪਦਮਜੀਤ ਮਹਿਤਾ, ਜਿਨ੍ਹਾਂ ਨੂੰ ਹੁਣ ਬਠਿੰਡਾ ਦਾ ਨਵਾਂ ਮੇਅਰ ਬਣਾ ਦਿੱਤਾ ਗਿਆ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ 33 ਵੋਟਾਂ ਦੀ ਜਿੱਤ ਪ੍ਰਾਪਤ ਕਰਕੇ ਉਹ ਨਵੇਂ ਮੇਅਰ ਬਣ ਗਏ ਨੇ ਬਠਿੰਡਾ ਦੇ। ਤੇ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਇਹ ਕਾਫੀ ਵੱਡੀ ਜਿੱਤ ਪ੍ਰਾਪਤ ਕੀਤੀ। ਉੱਥੇ ਕੁਝ ਦੇਰ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੇ ਨਵੇਂ ਮੇਅਰ ਦਾ ਐਲਾਨ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਤੇ ਪੰਜਾਬ ਦੀ ਪਹਿਲੀ ਜਿਹੜੀ ਮੇਅਰ ਮਹਿਲਾ ਬਣਾਈ ਗਈ ਸੀ, ਇੰਦਰਜੀਤ ਕੌਰ ਲੁਧਿਆਣਾ ਦੇ ਬਣੇ ਸੀ। ਤੇ ਉੱਥੇ ਇੱਕ ਵਾਰ ਫਿਰ ਅੱਜ ਬਠਿੰਡਾ ਸ਼ਹਿਰ, ਜਿਹੜਾ ਮਾਲਵੇ ਦਾ ਸਭ ਤੋਂ ਵੱਡਾ ਸ਼ਹਿਰ ਦੱਸਿਆ ਜਾਂਦਾ ਹੈ, ਉਸਦੇ ਕੌਂਸਲਰ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਆਪ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ। ਬਠਿੰਡਾ ਜ਼ਿਲ੍ਹੇ ਨੂੰ ਨਵਾਂ ਮੇਅਰ ਮਿਲ ਗਿਆ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਪਦਮਜੀਤ ਮਹਿਤਾ ਨਗਰ ਨਿਗਮ ਦੇ ਨਵੇਂ ਮੇਅਰ ਬਣ ਗਏ ਨੇ। ਪਦਮਜੀਤ ਮਹਿਤਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਅਮਰਜੀਤ ਸਿੰਘ ਮਹਿਤਾ ਦੇ ਪੁੱਤਰ ਹਨ, ਜੋ ਕਿ ਪਿਛਲੇ ਦਿਨੀਂ ਬਠਿੰਡਾ ਦੇ ਵਾਰਡ ਨੰਬਰ 48 'ਚ ਹੋਈ ਜਿਮਨੀ ਚੋਣ ਜਿੱਤ ਕੇ ਕੌਂਸਲਰ ਬਣੇ ਸਨ ਤੇ ਹੁਣ ਬਠਿੰਡਾ ਦੇ ਨਵੇਂ ਮੇਅਰ ਵਜੋਂ ਉਹਨਾਂ ਦਾ ਚਿਹਰਾ ਜਿਹੜਾ ਉੱਭਰ ਕੇ ਸਾਹਮਣੇ ਆਇਆ। ਉੱਥੇ ਇਸ ਸੰਬੰਧੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਪ੍ਰੈਸ ਕਾਨਫਰੰਸ ਕਰਕੇ। ਉੱਥੇ ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ ਹੋਰ ਅਮਨ ਅਰੋੜਾ ਵੱਲੋਂ ਕੀ ਕੁਝ ਕਿਹਾ ਗਿਆ।
ਇੰਪੋਰਟੈਂਟ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਮੇਰੇ ਬਹੁਤ ਹੀ ਸਤਿਕਾਰਯੋਗ, ਮੇਰਾ ਛੋਟਾ ਵੀਰ, ਪਿਆਰਾ ਵੀਰ ਪਦਮਜੀਤ ਮਹਿਤਾ, ਜਿਨ੍ਹਾਂ ਨੂੰ ਅੱਜ ਤੋਂ ਬਠਿੰਡਾ ਸ਼ਹਿਰ ਦੀ ਸੇਵਾ ਦਾ ਮੌਕਾ ਹੈ, ਉਹ ਬਠਿੰਡੇ ਦੇ ਲੋਕਾਂ ਨੇ ਔਰ ਚੁਣੇ ਹੋਏ ਐਮਸੀ ਸਾਹਿਬਾਨ ਨੇ ਦਿੱਤਾ ਹੈ। ਸੋ ਸਾਥੀਓ, ਬਹੁਤ ਬਹੁਤ ਮੁਬਾਰਕਾਂ ਬਠਿੰਡਾ ਸ਼ਹਿਰ ਨੂੰ, ਬਹੁਤ ਬਹੁਤ ਧੰਨਵਾਦ ਸਾਰੇ ਹੀ ਐਮਸੀ ਸਾਹਿਬਾਨ ਦਾ, ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਠਿੰਡਾ ਸ਼ਹਿਰ ਦੇ ਬੇਸ਼ੁਮਾਰ ਵਿਕਾਸ ਦੇ ਲਈ ਇੱਕ ਨੌਜਵਾਨ, ਪੜ੍ਹੇ ਲਿਖੇ, ਸੂਝਵਾਨ ਸਾਥੀ ਪਦਮਜੀਤ ਮਹਿਤਾ ਨੂੰ ਅੱਜ ਬਹੁਤ ਵੱਡੇ ਰਿਕਾਰਡ ਤੋੜ ਮਾਰਜਨ ਦੇ ਨਾਲ ਆਪਣਾ ਮੇਅਰ ਹੈ ਜਿਹੜਾ ਉਹ ਹੁਣੇ ਜੋ ਕਨਕਲੂਡ ਹੋਈ ਹੈ ਇਲੈਕਸ਼ਨ, ਉਹਦੇ ਵਿੱਚ ਚੁਣਿਆ ਗਿਆ ਹੈ। ਔਰ ਮੈਂ ਸਮਝਦਾ ਕਿ ਇਹ ਆਮ ਆਦਮੀ ਪਾਰਟੀ ਦੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ 48 ਨੰਬਰ ਵਾਰਡ ਦੀ ਬਾਈ ਇਲੈਕਸ਼ਨ ਹੋਈ ਹੈ ਤੇ ਉੱਥੇ ਸਾਡਾ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜੀ, ਪਦਮਜੀਤ ਮਹਿਤਾ, 850 ਦੇ ਕਰੀਬ ਵੋਟਾਂ ਦੇ ਉੱਪਰ ਰਿਕਾਰਡ ਤੋੜ ਮਾਰਜਨ ਦੇ ਉੱਪਰ ਜਿੱਤੇ ਤੇ ਅੱਜ ਉਹਨਾਂ ਨੂੰ ਸਾਰੇ ਹੀ ਸਤਿਕਾਰਯੋਗ ਐਮਸੀਆਂ ਨੇ ਜਿਹੜਾ ਮੇਅਰ ਹੈ ਬਠਿੰਡਾ ਕਾਰਪੋਰੇਸ਼ਨ ਦਾ, ਉਹ ਅੱਜ ਇੱਕ ਲੈਂਡਸਲਾਈਡ ਵਿਕਟਰੀ ਦੇ ਨਾਲ ਅੱਜ ਚੁਣਿਆ। ਸੋ ਸਾਰੇ ਬਠਿੰਡੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕ। ਔਰ ਮੈਂ ਸਮਝਦਾ ਕਿ ਇਹਦੇ ਨਾਲ ਜੋ ਪਿਛਲੇ ਤਕਰੀਬਨ ਡੇਢ ਦੋ ਮਹੀਨੇ ਤੋਂ ਇੱਕ ਇਲੈਕਸ਼ਨ ਦਾ ਦੌਰ ਚੱਲ ਰਿਹਾ ਸੀਗਾ, ਪਹਿਲਾਂ ਬੇਸ਼ੁਮਾਰ ਵੱਡੀ ਜਿੱਤ ਐਮਸੀ ਇਲੈਕਸ਼ਨਸ ਦੇ ਵਿੱਚ ਤਕਰੀਬਨ 55% ਵਾਰਡ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ।